ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਜਿਹੜੀ ਤੁਹਾਨੂੰ ਜ਼ਮੀਨ ਦਿਖਾਉਣ ਜਾ ਰਹੇ ਹਾਂ ਜੀ, ਇਹਦਾ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਰੇਟ ਹੈ ਸਿਰਫ 4,25,000, 4,25,000 ਰੁਪਇਆ ਰੇਟ ਹੈ ਜੀ। ਇੰਨੀ ਸਸਤੀ ਜ਼ਮੀਨ ਤੁਸੀਂ ਕਿਤੇ ਵੀ ਨਹੀਂ ਲੱਭ ਸਕਦੇ, ਕਿਤੋਂ ਵੀ ਨਹੀਂ ਤੁਹਾਨੂੰ ਮਿਲਣੀ। ਪੂਰੀ ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਕਿਹੜੇ ਏਰੀਏ ਦੀ ਜ਼ਮੀਨ ਹੈ, ਕਿੰਨੀ ਜ਼ਮੀਨ ਹੈ ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਮਾਲਕ ਦਾ ਨੰਬਰ ਵੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਦੇਖ ਲਿਓ ਜੀ। ਤੇ ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ। 9877988446, 9877988446 ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਕਰਨਾ ਕੀ ਹੈ, ਤੁਸੀਂ ਇੱਕ 5-7 ਮਿੰਟਾਂ ਦੀ ਵੀਡੀਓ ਬਣਾ ਲੈਣੀ ਹੈ ਜੀ ਤੇ ਨਾਲ ਸਾਰੀ ਜਾਣਕਾਰੀ ਫਰੰਟ ਤੋਂ ਫੋਟੋਆਂ ਖਿੱਚ ਕੇ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਹੁਣ ਆਪਾਂ ਵੱਧਦੇ ਹਾਂ ਵੀਡੀਓ ਵੱਲ। ਟੋਟਲ ਇਹ 53 ਵਿੱਘੇ ਜ਼ਮੀਨ ਹੈ ਜੀ, 53 ਵਿੱਘੇ ਜ਼ਮੀਨ ਵਿਕਾਊ ਹੈ ਜੀ। ਵਿੱਚ ਮੋਟਰ, ਨਹਿਰ ਦਾ ਫਰੰਟ ਹੈ, ਮਿੱਠਾ ਪਾਣੀ ਹੈ ਜੀ। ਰਾਜ ਕਨਾਲ ਚੋਂ ਜੋ ਨਹਿਰ ਨਿਕਲ ਕੇ ਜਾਂਦੀ ਹੈ ਉਹਦੇ ਨਾਲ ਹੈ ਇਹ ਜ਼ਮੀਨ ਤੇ ਪੱਧਰ ਜ਼ਮੀਨ ਹੈ, ਮਕਾਨ ਬਣਿਆ, ਡੱਗ ਬਣਿਆ ਹੋਇਆ, ਓਪਨ ਰਜਿਸਟਰੀ ਵਾਲੀ ਹੈ, ਕੋਈ ਵੀ ਬੰਦਾ ਖਰੀਦ ਸਕਦਾ ਹੈ। ਓਪਨ ਰਜਿਸਟਰੀ ਵਾਲੀ ਇਹ ਜ਼ਮੀਨ ਹੈ, ਕੋਈ ਵੀ ਬੰਦਾ ਖਰੀਦ ਸਕਦਾ ਹੈ ਜੀ। ਤੇ ਇਹ ਟੋਟਲ 53 ਵਿੱਘੇ ਜ਼ਮੀਨ ਹੈ, ਵਿੱਚ ਮੋਟਰ, ਨਹਿਰ ਦਾ ਫਰੰਟ, ਮਿੱਠਾ ਪਾਣੀ, ਰਾਜ ਕਨਾਲ ਚੋਂ ਜੋ ਨਹਿਰ ਨਿਕਲ ਕੇ ਜਾਂਦੀ ਹੈ ਉਹ ਨਹਿਰ ਦੇ ਨਾਲ ਇਹ ਬਾਣ, ਪੱਧਰ ਜ਼ਮੀਨ ਹੈ, ਮਕਾਨ ਬਣਿਆ ਹੋਇਆ, ਪੱਕਾ ਪਾਣੀ ਵਾਲਾ ਡੱਗ ਵੀ ਹੈ ਜੀ। ਓਪਨ ਰਜਿਸਟਰੀ ਵਾਲਾ ਇਹ ਬਾਣ ਹੈ, ਕੋਈ ਵੀ ਬੰਦਾ ਖਰੀਦ ਸਕਦਾ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਏਰੀਆ ਹੈਗਾ ਵੀਰ ਦਾ ਜੀ ਅਰਜਨਸਰ ਤੋਂ 5 ਕਿਲੋਮੀਟਰ, ਅਰਜਨਸਰ ਸੂਰਤਗੜ੍ਹ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਹੈ ਜੀ ਤੇ ਕਿੰਨੇ ਕੁ ਰੇਟ ਦੀ ਜ਼ਮੀਨ ਹੋਵੇ, ਕਿੰਨੀ ਜ਼ਮੀਨ ਹੋਵੇ। ਜੇ ਕੋਈ ਮਕਾਨ ਚਾਹੀਦਾ ਤਾਂ ਵੀ ਤੁਸੀਂ ਦੱਸਿਆ ਕਰੋ ਵੀ ਕਿਹੜੀ ਕੋਠੀ ਚਾਹੀਦੀ ਹੈ, ਕਿੰਨੇ ਕੁ ਰੇਟ ਦੀ ਹੋਵੇ ਤੇ ਕਿੰਨੀ ਕੁ ਜਗ੍ਹਾ ਦੇ ਵਿੱਚ ਬਣੀ ਹੋਵੇ। ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੇਕਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ। ਤੇ ਇਹ ਜਿਹੜਾ ਬਾਣ ਹੈ ਜੀ, ਅਰਜਨਸਰ ਦਾ ਇਹ ਬਾਣ ਹੈਗਾ, 53 ਵਿੱਘੇ ਇਹ ਜ਼ਮੀਨ ਹੈ, ਵਿੱਚ ਮੋਟਰ ਹੈ, ਨਹਿਰ ਦਾ ਫਰੰਟ ਲੱਗਦਾ ਜੀ, ਮਿੱਠਾ ਪਾਣੀ ਹੈ, ਰਾਜ ਕਨਾਲ ਚੋਂ ਜਿਹੜੀ ਨਹਿਰ ਨਿਕਲ ਕੇ ਜਾਂਦੀ ਹੈ ਉਹਦੇ ਨਾਲ ਇਹ ਬਾਣ ਹੈ ਜੀ, ਪੱਧਰ ਜ਼ਮੀਨ ਹੈ ਜੀ। ਤੇ ਬਾਕੀ ਮਕਾਨ ਬਣਿਆ, ਡੱਗ ਬਣਿਆ ਹੋਇਆ ਜੀ ਪੱਕਾ, ਓਪਨ ਰਜਿਸਟਰੀ ਵਾਲਾ ਇਹ ਬਾਣ ਹੈ, ਕੋਈ ਵੀ ਬੰਦਾ ਖਰੀਦ ਸਕਦਾ ਹੈ। ਅਰਜਨਸਰ ਤੋਂ 5 ਕਿਲੋਮੀਟਰ ਹੈ ਜੀ, ਅਰਜਨਸਰ ਸੂਰਤਗੜ੍ਹ ਦਾ ਇਹ ਬਾਣ ਹੈ। ਬਾਕੀ ਤੁਸੀਂ ਰੇਟ ਜਾਣ ਕੇ ਹੈਰਾਨ ਹੀ ਰਹਿ ਗਏ ਹੋਵੋਗੇ ਕਿ ਰੇਟ ਸਿਰਫ 4,25,000 ਹੈ। ਇੰਨੀ ਸਸਤੀ ਜ਼ਮੀਨ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ ਹੈਗੀ। ਓਪਨ ਰਜਿਸਟਰੀ ਵਾਲੀ ਇਹ ਜ਼ਮੀਨ ਹੈ ਜੀ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ ਜੀ। ਤੇ ਬਾਕੀ ਇੱਕ ਹੋਰ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਜਿਹੜਾ ਨੰਬਰ ਚੈਨਲ ਦਾ ਚੱਲ ਰਿਹਾ ਹੁੰਦਾ, ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਕਈ ਭੈਣ ਭਰਾ ਹੁੰਦੇ ਨੇ ਕਿ ਇਸ ਤੇ ਫੋਨ ਲਾ ਕੇ ਪੁੱਛ ਲੈਂਦੇ ਨੇ ਕਿ ਆਹ ਜ਼ਮੀਨ ਤੁਹਾਡੇ ਕੋਲ ਵਿਕਾਊ ਹੈ ਜਾਂ ਕੋਠੀ ਵਿਕਾਊ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ, ਇੱਕ ਮਾਲਕ ਵੀਰ ਦਾ ਨੰਬਰ ਅਸੀਂ ਅਲੱਗ ਤੋਂ ਹੋਰ ਬੋਲਦੇ ਹੁੰਦੇ, ਤੁਸੀਂ ਉਸ ਤੇ ਗੱਲ ਕਰਿਆ ਕਰੋ ਜੀ। ਤੇ ਇਹ ਜਿਹੜੇ 53 ਵਿੱਘੇ ਵਾਲੇ ਜ਼ਮੀਨ ਦਾ ਨੰਬਰ ਹੈਗਾ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਇਹਦੇ ਵਿੱਚ ਤੁਹਾਨੂੰ ਇੱਕ ਮੋਟਰ ਦੇਖਣ ਨੂੰ ਮਿਲੂਗੀ, ਘਰ ਦੇਖਣ ਨੂੰ ਮਿਲੂਗਾ ਤੇ ਪੱਕਾ ਪਾਣੀ ਵਾਲਾ ਡੱਗ। ਤੇ ਜਿਹੜੀ ਰਾਜ ਕਨਾਲ ਨਹਿਰ ਚੋਂ ਨਹਿਰ ਨਿਕਲਦੀ ਹੈ ਜੀ, ਉਹਦੇ ਨਾਲ ਇਹ ਵਾਹਣ ਹੈ, ਪੱਧਰ ਜ਼ਮੀਨ ਹੈ ਜੀ। ਤੇ ਬਾਕੀ ਅਰਜਨਸਰ ਤੋਂ 5 kilometre area, Arjansar Suratgarh. Number screen ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ, 99291 48620, 99291 48620 ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਜੀ। ਇੱਕ ਵਾਰੀ ਫੇਰ ਨੋਟ ਕਰ ਲਓ, 99291 48620। ਇਸ ਨੰਬਰ ਤੇ ਫੋਨ ਕਰਕੇ 53 ਵਿੱਘੇ ਜ਼ਮੀਨ ਰੇਟ ਸਿਰਫ 4,25,000 ਨੂੰ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਜ਼ਮੀਨਾਂ, ਪਲਾਟ, ਕੋਠੀਆਂ, ਮਸ਼ੀਨਰੀਆਂ ਸੇਲ ਹੋ ਸਕਦੀਆਂ ਨੇ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ, ਪਤਾ ਚੱਲ ਸਕੇ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਤੇ ਬਹੁਤ ਵਧੀਆ ਗੱਲ ਹੈ ਜੀ ਕਿ ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਾਕੀ ਇੱਕ ਵਾਰੀ ਫੇਰ ਚੈਨਲ ਦਾ ਤੁਸੀਂ WhatsApp number note ਕਰ ਲਓ ਜੀ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਆਸਾਨੀ ਦੇ ਨਾਲ ਘਰ ਬੈਠੇ ਕੋਈ ਵੀ ਚੀਜ਼ ਵੇਚਣਾ ਖਰੀਦਣਾ ਚਾਹੁੰਦੇ ਹੋ। 9877988440, ਇਸ ਨੰਬਰ ਤੇ ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ 5 ਤੋਂ 7 ਮਿੰਟਾਂ ਦੀ, ਉਸ ਤੋਂ ਬਾਅਦ ਦਿਓ ਸਾਰੀ ਜਾਣਕਾਰੀ ਜੀ। ਜਾਣਕਾਰੀ ਭੇਜਣਾ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਪੂਰੀ ਜਾਣਕਾਰੀ ਨਹੀਂ ਦਿਓਗੇ ਤਾਂ ਕਿਸੇ ਨੂੰ ਪਤਾ ਨਹੀਂ ਚੱਲਣਾ ਕਿ ਇਹ ਮਤਲਬ ਰੇਟ ਕਿੰਨਾ ਹੈ, ਕਿਹੜੇ ਏਰੀਏ ਦੀ ਹੈ। ਤਾਂ ਤੁਸੀਂ ਜਾਣਕਾਰੀ ਪ੍ਰੋਪਰ ਭੇਜਿਆ ਕਰੋ ਜੀ, ਜਿਹਦੇ ਨਾਲ ਐਡ ਲਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ ਤੇ ਤੁਹਾਡੀ ਕੋਈ ਵੀ ਕੋਠੀ, ਮਕਾਨ, ਜ਼ਮੀਨ ਹੈ, ਜਲਦੀ ਤੋਂ ਜਲਦੀ ਸੇਲ ਹੋ ਸਕੇ।